ਆਓ ਗੁਰੂ ਕੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਸਤਿਗੁਰਾਂ ਦੀ ਬਾਣੀ ਸੁਣਨ ਦਾ, ਸ਼ਰਵਣ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਆਓ ਸਾਵਧਾਨ ਹੋਈਏ, ਇੱਕ ਮਨ ਇੱਕ ਚਿੱਤ ਹੋ ਕੇ ਸਤਿਗੁਰਾਂ ਦੇ ਭੈ ਦੇ ਵਿੱਚ ਬੜੇ ਆਦਰ ਨਾਲ, ਬੜੇ ਸਤਿਕਾਰ ਨਾਲ ਰਸਨਾ ਨੂੰ ਪਵਿੱਤਰ ਕਰੀਏ। ਗੱਜ ਕੇ ਆਖਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਇਹ ਪਾਵਨ ਸ਼ਬਦ ਜੋ ਆਪਾਂ kirtan ਰੂਪ ਦੇ ਵਿੱਚ ਗਾਇਨ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਦੂਜੇ ਰਾਗ ਮਾਝ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਸਰਗੁਣ ਸਰੂਪ ਪਰਮਾਤਮਾ ਉਹਨਾਂ ਨੇ ਆਪਣੀ ਪਵਿੱਤਰ ਪਾਕ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਇਹ ਪਾਵਨ ਸ਼ਬਦ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਕਿਸ ਬਾਬਤ ਤੋਂ ਉਚਾਰਨ ਕਰਦੇ ਨੇ, ਆਓ ਵਿਚਾਰ ਕਰੀਏ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ।
ਬਾਪ ਕੀ
ਕਹਿੰਦੇ ਜੇਕਰ ਮਨੁੱਖ ਦੀ ਸਾਰੀ ਉਮਰ ਨੂੰ ਦਸ ਹਿੱਸਿਆਂ ਵਿੱਚ ਵੰਡਿਆ ਜਾਵੇ ਨਾ, ਤਾਂ ਕਰਕੇ ਇਹਦੀ ਸਾਰੀ ਉਮਰ ਦੇ ਕੀਤੇ ਉਦਮਾਂ ਦੀ ਤਸਵੀਰ ਇਉਂ ਬਣਦੀ ਏ। ਇਹ ਧੰਨ ਗੁਰੂ ਨਾਨਕ ਦੇਵ ਜੀ ਨੇ ਤਸਵੀਰ ਬਣਾਈ ਏ ਦਸ ਹਿੱਸਿਆਂ ਦੇ ਵਿੱਚ ਉਮਰ ਵੰਡ ਕੇ। ਗੱਜ ਕੇ ਆਖੋ ਸਤਨਾਮ।
ਵਾਹਿ
ਕੀ ਕਹਿੰਦੇ? ਕਹਿੰਦੇ ਪਹਿਲੇ ਪਿਆਰ ਲੱਗਾ ਥਣ ਦੁੱਧ। ਪਾਤਸ਼ਾਹ ਕਹਿੰਦੇ ਪਹਿਲੀ ਅਵਸਥਾ ਵਿੱਚ ਜੀਵ ਦਾ ਜਿਹੜਾ ਪਿਆਰ ਹੁੰਦਾ ਮਾਂ ਦੇ ਦੁੱਧ ਦੇ ਨਾਲ ਹੁੰਦਾ। ਗੱਜ ਕੇ ਆਖੋ ਸਤਨਾਮ।
ਵਾਹਿ
ਉਹਦੇ ਲਈ ਸਿਰਫ ਉਹੀ ਜੀਵਨ ਹੈ, ਮਾਂ ਦੇ ਦੁੱਧ ਨਾਲ ਪਿਆਰ ਹੈ। ਦੂਜਾ ਮਾਏ ਬਾਪ ਕੀ ਸੁੱਧ।
ਬਾਪ
ਹੁਣ ਕਹਿੰਦੇ ਦੂਜਾ ਹਿੱਸਾ ਸੁੱਧ ਹੁੰਦੀ ਹੈ, ਸੂਝ ਹੋ ਜਾਣੀ, ਸੋਝੀ ਆ ਜਾਣੀ। ਕਹਿੰਦੇ ਦੂਜੀ ਅਵਸਥਾ ਵਿੱਚ ਜਦੋਂ ਰਤਾ ਕੁ ਸਿਆਣਾ ਹੋ ਜਾਂਦਾ ਨਾ ਬੱਚਾ, ਥੋੜ੍ਹਾ ਜਿਹਾ ਸਿਆਣਾ ਹੋ ਜਾਵੇ, ਕਹਿੰਦੇ ਫਿਰ ਮਾਂ ਤੇ ਪਿਓ ਦੀ ਸੋਝੀ ਆ ਜਾਂਦੀ ਹੈ, ਪਾਪਾ ਕਹਿਣਾ ਸਿੱਖ ਜਾਂਦਾ, ਮਾਂ ਕਹਿਣਾ ਸਿੱਖ ਜਾਂਦਾ। ਗੱਜ ਕੇ ਆਖੋ ਸਤਨਾਮ।
ਵਾਹਿ
ਫਿਰ ਅੱਗੇ ਕੀ ਕਹਿੰਦੇ ਪਾਤਸ਼ਾਹ? ਤੀਜੈ ਭਇਆ ਭਾਬੀ ਬੇਬ।
ਬੇਬ
ਤੀਜੀ ਅਵਸਥਾ ਵਿੱਚ ਦੂਜੇ ਜੀਆਂ ਨੂੰ ਵੀ ਜਾਣਨ ਲੱਗ ਜਾਂਦਾ। ਗੱਜ ਕੇ ਆਖੋ ਸਤਨਾਮ।
ਵਾਹਿ।
ਆਪਣੇ ਭਰਾ ਨੂੰ, ਆਪਣੇ ਭਾਈ ਨੂੰ, ਤੇ ਗਾਹਾਂ ਭੈਣ ਦੀ ਪਛਾਣ ਵੀ ਆ ਜਾਂਦੀ ਹੈ। ਗੱਜ ਕੇ ਆਖੋ ਸਤਨਾਮ।
ਵਾਹਿ।
ਫਿਰ ਚੌਥਾ ਹਿੱਸਾ ਕੀ ਕਹਿੰਦੇ ਪਾਤਸ਼ਾਹ? ਕਹਿੰਦੇ ਚੌਥੇ ਪਿਆਰ ਉਪੰਨੀ ਖੇਡ।
ਉਪੰਨੀ
ਧੰਨ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਚੌਥੀ ਅਵਸਥਾ ਵੇਲੇ ਖੇਡਾਂ ਵਿੱਚ ਪਿਆਰ ਦੇ ਕਾਰਨ ਜੀਵ ਦੇ ਅੰਦਰ ਖੇਡਾਂ ਖੇਡਣ ਦੀ ਰੁਚੀ, ਉਹਦੇ ਅੰਦਰੋਂ ਹੀ ਨਵੀਆਂ ਨਵੀਆਂ ਖੇਡਾਂ ਉਤਪੰਨ ਹੋਣ ਲੱਗ ਜਾਂਦੀਆਂ ਨੇ ਬੱਚੇ ਚੋਂ। ਗੱਜ ਕੇ ਆਖੋ ਸਤਨਾਮ।
ਵਾਹਿ।
ਇਹ ਚੌਥਾ ਹਿੱਸਾ ਹੈ। ਦਸ ਹਿੱਸਿਆਂ ਦੇ ਵਿੱਚ ਉਮਰ ਵੰਡਦੇ ਆ ਧੰਨ ਗੁਰੂ ਨਾਨਕ ਦੇਵ ਜੀ। ਕਹਿੰਦੇ ਆਜੋ ਤੁਹਾਨੂੰ ਤਸਵੀਰ ਦਿਖਾਈਏ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁੱਧ, ਤੀਜੈ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ।
ਉਪੰਨੀ ਖੇਡ।
ਚੌਥੀ ਅਵਸਥਾ ਤੱਕ ਆਉਂਦਿਆਂ ਆਉਂਦਿਆਂ ਉਹਦੀ ਖੇਡਾਂ ਵਿੱਚ ਰੁਚੀ, ਨਵੇਂ ਨਵੀਆਂ ਖੇਡਾਂ। ਫਿਰ ਕਹਿੰਦੇ ਭਾਈ ਪੰਜਵੇਂ ਖਾਣ ਪੀਣ ਕੀ ਧਾਤ।
ਧਾਤ।
ਧਾਤ ਹੁੰਦੀ ਹੈ ਕਾਮਨਾ, ਇੱਛਾ ਹੋਣੀ ਅੰਦਰੋਂ। ਪੰਜਵੀਂ ਅਵਸਥਾ ਵਿੱਚ ਆ ਕੇ ਉਹਦੀ ਖਾਣ ਪੀਣ ਦੀ ਲਾਲਸਾ ਵੱਧ ਜਾਂਦੀ ਹੈ। ਪਹਿਲਾਂ ਦੁੱਧ ਤੇ ਹੁੰਦਾ ਇਕੱਲਾ ਉਹ ਬੱਚਾ, ਦੇਖਦੇ ਹਾਂ ਨਾ ਆਪਾਂ, ਦੁੱਧ ਤੋਂ ਬਿਨਾਂ ਉਹਦਾ ਭਾਵ ਹਜੇ ਉਹਦੀ ਪਾਚਨ ਕਿਰਿਆ ਨਹੀਂ ਬਣਦੀ ਉਸ ਸਮੇਂ। ਤਰਲ ਪਦਾਰਥ ਉਹੀ ਉਹਦਾ ਜੀਵਨ ਹੁੰਦਾ ਏ, ਉਸੇ ਤੇ ਗੁਜ਼ਾਰਾ ਕਰਦਾ। ਕਹਿੰਦੇ ਜਦੋਂ ਪੰਜਵੀਂ ਹਿੱਸੇ ਆ ਜਾਂਦਾ, ਪੰਜਵਾਂ ਹਿੱਸਾ ਆ ਜਾਂਦਾ, ਧੰਨ ਗੁਰੂ ਨਾਨਕ ਦੇਵ ਕਹਿੰਦੇ ਫਿਰ ਉਹਨੂੰ ਇਉਂ ਲੱਗਦਾ ਵੀ ਜਿਹੜਾ ਮਾਂ ਪਿਓ ਖਾ ਰਹੇ ਨੇ ਉਹ ਵੀ ਮੈਂ ਖਾਵਾਂ, ਹੱਥ ਮਾਰਨ ਲੱਗ ਜਾਂਦਾ ਵਿੱਚੋਂ। ਗੱਜ ਕੇ ਆਖੋ ਸਤਨਾਮ।
ਵਾਹਿ।
ਫਿਰ ਮਾਂ ਕਦੇ ਛੋਟੀ ਜਿਹੀ ਬੁਰਕੀ ਦਿੰਦੀ ਏ ਰੋਟੀ ਦੀ, ਥੋੜ੍ਹੀ ਜਿਹੀ ਦਾਲ, ਇਸ ਤਰ੍ਹਾਂ ਕਹਿੰਦੇ ਉਹਦੇ ਅੰਦਰ ਇਹ ਰੁਚੀ ਪੈਦਾ ਹੋ ਜਾਂਦੀ ਹੈ, ਕਾਮਨਾ ਹੋ ਜਾਂਦੀ ਹੈ ਵੀ ਮੈਂ ਇਹ ਵੀ ਭੋਜਨ ਕਰਾਂ, ਮੈਂ ਇਹ ਵੀ ਭੋਜਨ ਕਰਾਂ। ਗੱਜ ਕੇ ਆਖੋ ਸਤਨਾਮ।
ਵਾਹਿ।
ਛੇਵੈ ਕਾਮ ਨਾ ਪੁੱਛੈ ਜਾਤ। ਛੇਵਾਂ ਹਿੱਸਾ ਦੱਸ ਰਹੇ ਨੇ ਫਿਰ ਮੇਰੇ ਪਿਆਰੇ ਪ੍ਰੀਤਮ ਧੰਨ ਗੁਰੂ ਨਾਨਕ ਦੇਵ ਜੀ। ਕਹਿੰਦੇ ਭਾਈ ਛੇਵੀਂ ਅਵਸਥਾ ਦੇ ਵਿੱਚ ਆਉਂਦਿਆਂ ਆਉਂਦਿਆਂ ਜਦੋਂ ਛੇਵੀਂ ਅਵਸਥਾ ਵਿੱਚ ਆ ਜਾਂਦਾ, ਫਿਰ ਉਹਨੂੰ ਪਤਾ ਲੱਗਣ ਲੱਗ ਜਾਂਦਾ ਵਾਸ਼ਨਾ ਦਾ। ਗੱਜ ਕੇ ਆਖੋ ਸਤਨਾਮ।
ਵਾਹਿ।
ਸਾਇੰਸ ਵੀ ਦੱਸਦਾ ਇਹ, ਛੇ ਮਹੀਨੇ ਦੇ ਬੱਚੀ ਨੂੰ ਪਤਾ ਲੱਗ ਜਾਂਦਾ ਵੀ ਕੌਣ ਮੈਨੂੰ ਕਿਸ ਤਰ੍ਹਾਂ ਛੂਹ ਰਿਹਾ। ਗੱਜ ਕੇ ਆਖੋ ਸਤਨਾਮ। ਵਿਗਿਆਨਕ ਤੇ ਧੰਨ ਗੁਰੂ ਨਾਨਕ ਦੇਵ ਜੀ ਵੀ ਸਾਢੇ ਪੰਜ ਸੌ ਸਾਲ ਪਹਿਲਾਂ ਦੱਸ ਗਏ। ਗੱਜ ਕੇ ਆਖੋ ਸਤਨਾਮ।
ਵਾਹਿ।
ਮਾੜੇ ਚੰਗੇ ਦਾ ਪਤਾ ਲੱਗ ਜਾਂਦਾ, ਕੌਣ ਚੰਗਾ ਛੂਹ ਰਿਹਾ, ਕੌਣ ਚੰਗਾ ਦੇਖ ਰਿਹਾ, ਕੌਣ ਮਾੜਾ ਦੇਖ ਰਿਹਾ, ਵਾਸਨਾ।
ਛੇਵੇਂ ਕਾਮ ਨਾ ਪੁੱਛੈ ਜਾਤ। ਕਹਿੰਦੇ ਜਿਹੜੀ ਵਾਸਨਾ ਹੁੰਦੀ ਹੈ ਉਹ ਇਹ ਨਹੀਂ ਦੇਖਦੀ ਵੀ ਇਹ ਕਿਹੜੀ ਜਾਤੀ ਚੋਂ ਆ, ਕਿਹੜੇ ਖੇਤਰ ਚੋਂ ਆ। ਵਾਸਨਾ ਜਦੋਂ ਮਨੁੱਖ ਤੇ ਹਾਵੀ ਹੋ ਜਾਂਦੀ ਹੈ, ਕਲੰਕ ਲਵਾ ਬਹਿੰਦਾ ਫਿਰ ਆਪਣੇ ਉੱਪਰ। ਗੱਜ ਕੇ ਆਖੋ ਸਤਨਾਮ।
ਵਾਹ।
ਅੱਗੇ ਕੀ ਕਹਿੰਦੇ ਪਾਤਸ਼ਾਹ? ਸਤਵੈ ਸੰਜ ਕੀਆ ਘਰ ਵਾਸ।
ਕੀਆ ਵਾਸ।
ਸੰਜ ਹੁੰਦਾ ਪਦਾਰਥ ਇਕੱਠੇ ਕਰਨੇ। ਸੱਤਵੀਂ ਅਵਸਥਾ ਆਉਂਦਿਆਂ ਆਉਂਦਿਆਂ ਜੀਵ ਇਕੱਠੇ ਕਰ ਕਰਕੇ ਆਪਣੇ ਅੰਦਰ, ਉਹਦੇ ਅੰਦਰ ਇੱਕ ਮੋਹ ਪੈਦਾ ਹੋ ਜਾਂਦਾ, ਘਰ ਦਾ ਵਸੇਬਾ ਬਣਾ ਲੈਂਦਾ। ਹੋਰ ਆਲੇ ਦੁਆਲੀਆਂ ਜਿਹੜੀਆਂ ਵਪਾਰ ਵਸਤੂਆਂ ਹੁੰਦੀਆਂ ਨੇ ਉਹ ਵੀ ਉਹਦੇ ਲੋੜ ਬਣ ਜਾਂਦੀ ਏ। ਉਹਦੇ ਅੰਦਰ ਵਪਾਰ ਪੈਦਾ ਕਰਨ ਦੀ ਇੱਛਾ ਜਾਗ ਪੈਂਦੀ ਹੈ। ਗੱਜ ਕੇ ਆਖੋ ਸਤਨਾਮ।
ਵਾਹ।
ਫਿਰ ਕਹਿੰਦੇ ਅੱਠਵੇਂ ਕ੍ਰੋਧ ਹੋਆ ਤਨ ਨਾਸ।
ਨਾਸ।
ਜਦੋਂ ਅੱਠਵੀਂ ਅਵਸਥਾ ਵਿੱਚ ਆਉਂਦਾ ਫਿਰ ਜੀਵ ਦੇ ਅੰਦਰ ਕ੍ਰੋਧ ਆ ਜਾਂਦਾ। ਗੱਜ ਕੇ ਆਖੋ ਸਤਨਾਮ।
ਵਾਹ।
ਨਿੱਕੀ ਨਿੱਕੀ ਗੱਲ ਤੇ ਗੁੱਸੇ ਹੋਣ ਲੱਗ ਜਾਂਦਾ। ਤੇ ਕਹਿੰਦੇ ਕ੍ਰੋਧ ਐਸਾ ਪ੍ਰੇਤ ਦੀ ਨਿਆਈ ਹੈ, ਕਹਿੰਦੇ ਇਹ ਤੇਰੇ ਤਨ ਨੂੰ ਨਾਸ ਕਰ ਦਿੰਦਾ। ਗੱਜ ਕੇ ਆਖੋ ਸਤਨਾਮ।
ਵਾਹ।
ਗੁੱਸਾ ਤਨ ਨੂੰ ਨਾਸ ਕਰ ਦਿੰਦਾ। ਅੱਠਵੇਂ ਕ੍ਰੋਧ ਹੋਆ ਤਨ ਨਾਸ, ਤੇਰਾ ਸਰੀਰ ਤੇਰੇ ਕ੍ਰੋਧ ਨੂੰ ਝੱਲ ਨਹੀਂ ਪਾਉਂਦਾ ਤੇ ਤੇਰਾ ਸਰੀਰ ਨਾਸ਼ ਹੋ ਜਾਂਦਾ। ਫਿਰ ਕਹਿੰਦੇ ਨਾਵੇ ਧੌਲੇ ਉੱਭੇ ਸਾਹਾ।
ਸਾ।
ਉਮਰ ਦੇ ਨੌਵੇਂ ਹਿੱਸੇ ਵਿੱਚ ਕੇਸ ਚਿੱਟੇ ਹੋ ਜਾਂਦੇ ਨੇ। ਗੱਜ ਕੇ ਆਖੋ ਸਤਨਾਮ।
ਵਾਹ।
ਸਾਹ ਖਿੱਚ ਖਿੱਚ ਕੇ ਆਉਣ ਲੱਗ ਜਾਂਦੇ ਆ, ਦਮ ਚੜਨ ਲੱਗ ਪੈਂਦਾ, ਉੱਠਿਆ ਨਹੀਂ ਜਾਂਦਾ, ਕਿਸੇ ਦੀ ਸਹਾਇਤਾ ਲੈਣੀ ਪੈਂਦੀ ਹੈ, ਕਿਸੇ ਨੂੰ ਆਵਾਜ਼ ਮਾਰਨੀ ਪੈਂਦੀ ਹੈ। ਗੱਜ ਕੇ ਆਖੋ ਸਤਨਾਮ।
ਵਾਹ।
ਹੁਣ ਦਸਵੇਂ ਤੇ ਆ ਜਾਓ, ਕੀ ਕਹਿੰਦੇ? ਦਸਵੇਂ ਦੱਦਾ ਹੋਆ ਸੁਆਹ। ਦਸਵੇਂ ਦਰਜੇ ਤੇ ਜਾ ਕੇ ਸੜ ਕੇ ਸੁਆਹ ਹੋ ਜਾਂਦਾ। ਗੱਜ ਕੇ ਆਖੋ ਸਤਨਾਮ।
ਵਾਹ।
ਇੰਨੀ ਖੇਡ ਹੈ। ਦਸ ਹਿੱਸਿਆਂ ਦੀ ਤਸਵੀਰ ਬਣਾਈ ਹੈ Dhan Guru Nanak Dev Ji ਨੇ। ਪਹਿਲਾ, ਦੂਜਾ, ਤੀਜਾ, ਚੌਥਾ, ਦਸਵੇਂ ਤੇ ਆ ਕੇ ਬਿਲਕੁਲ ਸੁਆਹ ਹੋ ਜਾਂਦਾ। ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ।
ਬਾਜੀ ਹਾਰੀ।
ਬੰਕੇ ਬਾਲ ਪਾਗ ਸਿਰ ਢੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ।
ਭਸਮ ਕੀਤੀ।
ਕਹਿੰਦੇ ਦਸਵੀਂ ਅਵਸਥਾ ਤੇ ਆ ਕੇ ਭਾਈ ਜਿਹੜਾ ਮਨੁੱਖ ਬਹੁਤ ਸੰਸਾਰ ਦੇ ਉੱਪਰ ਆਪਣੀ ਸੱਤਾ ਦੇ ਵਿੱਚ, ਆਪਣੀ ਹਕੂਮਤ ਵਿੱਚ, ਆਪਣੇ ਅਹੰਕਾਰ ਦੇ ਵਿੱਚ, ਹਉਮੈ ਦੇ ਵਿੱਚ ਅੰਨਾ ਹੁੰਦਾ, ਉਹ ਫਿਰ ਸੜ ਕੇ ਸੁਆਹ ਹੋ ਜਾਂਦਾ। ਕਹਿੰਦੇ ਫਿਰ ਅੱਗੇ ਪਾਤਸ਼ਾਹ ਕਹਿੰਦੇ ਗਏ ਸੰਗੀਤ ਪੁਕਾਰੀ ਧਾਹ। ਸੰਗੀਤ ਹੁੰਦੇ ਆ ਸੰਗੀ ਸਾਥੀ ਸਾਡੇ। ਕਹਿੰਦੇ ਜਿਹੜੇ ਸਾਥੀ ਮਸਾਣਾ ਤੱਕ ਨਾਲ ਜਾਂਦੇ ਹਨ, ਉਹ ਧਾਹਾਂ ਮਾਰ ਮਾਰ ਰੋਂਦੇ ਆ ਵੀ ਸਾਡਾ ਮਿੱਤਰ ਚਲਾ ਗਿਆ। ਗੱਜ ਕੇ ਆਖੋ ਸਤਨਾਮ।
ਵਾਹ।
ਧਾ ਗਏ ਸੰਗੀਤ ਪੁਕਾਰੀ ਧਾ, ਧਾਹਾਂ ਮਾਰਦੇ ਆ ਨਾਲ ਦੇ ਸੰਗੀ ਸਾਥੀ।
ਤਾ
ਉੱਡਿਆ ਹੰਸ ਦਸਾਏ ਰਾਹ।
ਦਿਖਾ।
ਜੀਵ ਆਤਮਾ ਸਰੀਰ ਵਿੱਚੋਂ ਨਿਕਲ ਕੇ ਅਗਲਾ ਰਾਹ ਪੁੱਛਦੀ ਏ ਫਿਰ ਭਾਈ ਹੁਣ ਮੈਂ ਕਿੱਥੇ ਜਾਣਾ। ਗੱਜ ਕੇ ਆਖੋ ਸਤਨਾਮ।
ਵਾਹ।
ਇੱਥੇ ਵਾਲਾ ਮਾਤ ਲੋਕ ਵਾਲਾ ਸਫ਼ਰ ਖਤਮ ਹੋ ਜਾਂਦਾ। ਇੱਥੋਂ ਦੇ ਸੰਗੀ ਸਾਥੀ ਇੱਥੇ ਰਹਿ ਜਾਂਦੇ ਆ। ਮਾਤਾ ਪਿਤਾ, ਭੈਣ ਭਰਾ, ਪੁੱਤਰ ਧੀਆਂ, ਮਹਿਲ ਮੰਡਪ ਮਾੜੀਆਂ, ਸਭ ਕੁਝ ਧਨ ਪਦਾਰਥ ਸਾਰਾ ਕੁਝ ਇੱਥੇ ਰਹਿ ਗਿਆ। ਹੁਣ ਜੀਵ ਆਤਮਾ ਅਗਲਾ ਰਾਹ ਪੁੱਛਦੀ ਏ ਕਿੱਥੇ ਜਾਣਾ। ਫਿਰ ਕਹਿੰਦੇ ਆਇਆ ਗਿਆ ਮੋਇਆ ਨਾਉ।
ਮੋਇਆ ਨਾ।
ਮੋਇਆ ਦਾ ਭਾਵ ਭੁੱਲ ਗਿਆ, ਮੁੱਕ ਗਿਆ। ਜੀਵ ਜਗਤ ਵਿੱਚ ਆਇਆ ਤੇ ਤੁਰ ਗਿਆ। ਜਗਤ ਨੂੰ ਦੋ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ, ਸਾਲ ਬਾਅਦ ਉਹਦਾ ਨਾਮ ਵੀ ਭੁੱਲ ਗਿਆ। ਜਗਤ ਕਿੰਨਾ ਕੁ ਟਾਈਮ ਯਾਦ ਰੱਖਦਾ? ਦੋ ਮਹੀਨੇ, ਚਾਰ ਮਹੀਨੇ, ਕਈ ਤਾਂ ਇਹ ਨਹੀਂ ਪਤਾ, ਇੱਕ ਦਿਨ ਹੁੰਦਾ ਹੈ, ਦੂਜੇ ਦਿਨ ਖਤਮ ਕਹਾਣੀ ਸਭ ਕੁਝ। ਕਹਿੰਦੇ ਆਇਆ ਗਿਆ ਮੋਇਆ ਨਾਉ। ਆ ਗਿਆ, ਗਿਆ, ਮਰ ਗਿਆ, ਕੋਈ ਨਾਂ ਨਹੀਂ ਉਹਦਾ। ਗੱਜ ਕੇ ਆਖੋ ਸਤਨਾਮ।
ਵਾਹ।
ਜਗਤ ਫਿਰ ਆਪਣੀ ਖੇਡ ਵਿੱਚ, ਜਗਤ ਫਿਰ ਆਪਣੇ ਤਮਾਸ਼ੇ ਦੇ ਵਿੱਚ ਹੋ ਜਾਂਦਾ, ਕਿਸੇ ਨੂੰ ਕੋਈ ਪਰਵਾਹ ਨਹੀਂ। ਇੱਥੇ ਕਦੇ ਵੀ ਕਿਸੇ ਦੇ ਜਾਣ ਨਾਲ ਕੋਈ ਕਾਰਜ ਨਹੀਂ ਰੁਕਦਾ। ਗੱਜ ਕੇ ਆਖੋ ਸਤਨਾਮ।
ਵਾਹ।
ਇਹ ਸਭ ਵਹਿਮ ਹੁੰਦੇ ਨੇ, ਸਭ ਭਰਮ ਹੁੰਦੇ ਨੇ। ਤੇ ਧੰਨ ਗੁਰੂ ਨਾਨਕ ਦੇਵ ਉਹੀ ਤਸਵੀਰ ਸਾਨੂੰ ਬਿਲਕੁਲ ਸ਼ੀਸ਼ਾ ਦਿਖਾ ਰਹੇ ਨੇ, ਆਇਨਾ ਦਿਖਾ ਰਹੇ ਨੇ। ਗੱਜ ਕੇ ਆਖੋ ਸਤਨਾਮ।
ਵਾਹ।
ਕਹਿੰਦੇ ਭਾਈ ਆਇਆ ਗਿਆ ਮੋਇਆ ਨਾਉ, ਐਨੀ ਕੁ ਖੇਡ ਹੈ, ਤੂੰ ਜਨਮਿਆ, ਬੜੀਆਂ ਖੁਸ਼ੀਆਂ ਹੋਈਆਂ, ਢੋਲ ਵੱਜੇ, ਤੇਰੀ ਮਾਂ ਨੇ ਤੇਰੇ ਪਿਓ ਨੇ ਬਹੁਤ ਤੇਰੇ ਤੇ ਸਭ ਕੁਝ ਵਾਰਿਆ। ਫਿਰ ਕਹਿੰਦੇ ਹੌਲੀ ਹੌਲੀ ਅਵਸਥਾਵਾਂ ਸ਼ੁਰੂ ਹੋਣ ਲੱਗੀਆਂ। ਪਹਿਲੀ ਅਵਸਥਾ, ਦੂਜੀ, ਦਸਵੀਂ ਅਵਸਥਾ ਤੇ ਆ ਕੇ ਬਿਲਕੁਲ ਸੜ ਕੇ ਸੁਆਹ ਹੋ ਜਾਣਾ। ਉਦੋਂ ਬਾਅਦ ਕੁਝ ਸਮਾਂ ਤੈਨੂੰ ਯਾਦ ਰੱਖਣਗੇ, ਫਿਰ ਸਾਰੇ ਸੰਸਾਰ ਦੀ ਖੇਡ ਉਵੇਂ ਹੋ ਜਾਵੇਗੀ। ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ। ਗੱਜ ਕੇ ਆਖੋ ਸਤਨਾਮ।
ਵਾਹ।